ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ। ਲੈ ਵੀ ਅੱਜ ਦੀ ਵੀਡੀਓ ਦੇ ਵਿੱਚ ਟਰੈਕਟਰ ਤੇ ਨਾਲ ਦੀ ਨਾਲ ਟਰਾਲੀਆਂ ਤੇ ਰੇਟ ਕੀ ਰਹਿਣਗੇ ਬਈ ਸਾਰਾ ਦੱਸਾਂਗੇ ਹਨਾ, ਤੇ ਮੋਬਾਈਲ ਨੰਬਰ ਲਵਾਂਗੇ। ਪਹਿਲਾ ਟਰੈਕਟਰ ਆ ਜਿਹੜਾ ਸੋਨਾਲੀਕਾ ਦੋ ਹਜ਼ਾਰ ਸੱਤ ਮਾਡਲ, ਕੀਮਤ ਦੀ ਗੱਲ ਕਰੀਏ ਤਿੰਨ ਲੱਖ ਤੇ ਬਾਈ ਹਜ਼ਾਰ ਰੁਪਈਆ। ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ ਗਿਆ। ਅੱਗੇ ਟਰੈਕਟਰ ਪੰਜਾਬ ਨੰਬਰ ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕੀ ਮਾਡਲ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਕੀਮਤ ਹੈ, ਥ੍ਰੀ ਸਪੀਡ ਦੇ ਵਿੱਚ ਹੈ। ਕਿੰਨਾ ਬਾਈ ਮੋਬਾਈਲ ਨੰਬਰ?
ਚੁਰਾਸੀ ਦੋ ਸੌ ਬਹੱਤਰ
ਚੁਰਾਸੀ ਦੋ ਬਹੱਤਰ ਗਿਆਰਾਂ ਤਿੰਨ ਚੁਰਾਨਵੇਂ।
ਗਿਆਰਾਂ ਤਿੰਨ ਚੁਰਾਨਵੇਂ ਚੁਰਾਨਵੇਂ
ਉਹ ਵੀ ਆਪਣਾ ਨਾਲ ਅੱਛਾ ਆਹੀ ਹੈ, ਆਹ ਵੀ ਹੈ ਪਚਵੰਜਾ ਵੀ, ਆਹ ਪਚਵੰਜਾ ਵੀ ਹੈ।
ਨਾ।
ਇਹ ਕਿੰਨਾ ਮਾਡਲ ਆ ਗਿਆ?
ਉੱਨੀ।
ਇਹ ਉੱਨੀ ਮਾਡਲ ਆ ਗਿਆ। ਉੱਨੀ ਮਾਡਲ, ਕੀਮਤ ਇਹਦੀ ਹੈਗੀ ਹੈ ਛੇ ਲੱਖ ਤੇ ਪੈਂਤੀ ਹਜ਼ਾਰ, ਪੰਜਾਬ ਨੰਬਰ ਹੈ। ਪਚਵੰਜੇ ਦੇ ਸ਼ੌਕੀਨ ਬਾਈ ਕਰ ਲਿਓ ਸੰਪਰਕ, ਡਿਸਪਲੇ ਤੇ ਜਿਹਦਾ ਨੰਬਰ। ਅੱਗੇ ਤੁਹਾਨੂੰ ਮੈਂ ਏਸੀ ਦਿਖਾ ਦਿੰਦੇ ਆ, ਦੋ ਹਜ਼ਾਰ ਅੱਠ ਮਾਡਲ, ਬਵੰਜਾ ਪੰਤਾਲੀ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਕੀਮਤ ਹੈ ਇਹਦੀ। ਟਾਇਰ ਗੁੱਡੀਅਰ ਦੇ ਵਿੱਚ ਵੇਟ ਵਗੈਰਾ ਲੱਗੇ ਆ। ਅੱਠ ਮਾਡਲ ਦੋ ਪੈਂਹਠ ਪੰਜਾਬ ਨੰਬਰ। ਅੱਗੇ ਤੁਹਾਨੂੰ ਸੋਨਾਲੀਕਾ ਦਿਖਾ ਦਿੰਦੇ ਆ ਜੀ, ਸੱਤ ਸੌ ਪੰਜਾਹ ਵਾਲਾ ਦੋ ਹਜ਼ਾਰ ਛੇ ਮਾਡਲ, ਕੀਮਤ ਹੈਗੀ ਇਹਦੀ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ। ਅੱਗੇ ਜੌਂਡੀਅਰ ਦਾ ਟਰੈਕਟਰ ਦਿਖਾ ਦਿੰਦੇ ਆ ਜੀ, ਦੋ ਹਜ਼ਾਰ ਦੋ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਅੱਗੇ ਆ ਗਈ ਸੋਨਾਲੀਕਾ ਡੀ I ਸੱਠ ਆਰ ਐਕਸ ਦੋ ਹਜ਼ਾਰ ਇੱਕੀ ਮਾਡਲ, ਕੀਮਤ ਆ ਗਈ ਇਹਦੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਐਸਰ ਚੌਦਾਂ ਮਾਡਲ, ਕੀਮਤ ਆ ਗਈ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਸੱਤ ਸੌ ਪੈਂਤੀ ਉਨਾਨਵੇਂ ਮਾਡਲ, ਕੀਮਤ ਆ ਗਈ ਇਹਦੀ ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ। ਅੱਗੇ ਆ ਗਈ ਸੱਤ ਸੌ ਪੈਂਤੀ ਸਤਾਨਵੇਂ ਮਾਡਲ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਕੀਮਤ ਆ ਗਈ ਇਹਦੀ। ਅੱਗੇ ਆ ਗਈ ਜੀ ਅੱਠ ਮਾਡਲ ਸੋਨਾਲੀਕਾ ਪੰਜਾਬ ਨੰਬਰ, ਕੀਮਤ ਆ ਗਈ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਇਹ ਤੇ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਸੱਠ ਅਠਤਾਲੀ ਕੰਟੈਕਟ ਨੰਬਰ ਹੈ। ਅੱਗੇ ਤੁਹਾਨੂੰ ਜੌਂਡੀਅਰ ਦਿਖਾ ਦਿੰਦੇ ਆ ਪੰਜਾਹ ਪੰਜਾਹ ਡੀ। ਇਹ ਟਰੈਕਟਰ ਮਾਡਲ ਆ ਗਿਆ ਜੀ ਦੋ ਹਜ਼ਾਰ ਬਾਰਾਂ, ਇਹ ਕੀਮਤ ਆ ਗਈ ਚਾਰ ਲੱਖ ਤੇ ਪੰਜ ਹਜ਼ਾਰ। ਅੱਗੇ ਤੁਹਾਨੂੰ ਟਰਾਲੀ ਦਿਖਾ ਦਿੰਦੇ ਆ, ਦਸ ਫੁੱਟੀ ਹੈ ਜੀ,
ਗਿਆਰਾਂ ਸਾਢੇ ਛੇ,
ਗਿਆਰਾਂ ਸਾਢੇ ਛੇ, ਡਬਲ ਟਾਇਰ ਬਿਨਾਂ ਲਿਫਟ ਤੋਂ। ਕਿੰਨਾ ਜੀ ਮੋਬਾਈਲ ਨੰਬਰ?
ਚੁਰਾਨਵੇਂ ਛੇ ਇਕੱਤੀ ਸਤਾਈ ਛੇ ਇਕਿਆਸੀ,
ਚੁਰਾਨਵੇਂ ਛੇ ਇਕੱਤੀ ਸਤਾਈ ਛੇ ਇਕਿਆਸੀ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕੀਮਤ ਹੈ, ਜਾਲ ਲੱਗਿਆ। ਤੇ ਇੱਧਰ ਇਹ ਵੀ ਆਪਣੀ ਹੈ ਜੀ, ਇਹਦੀ ਕੀਮਤ ਹੈ ਜੀ ਇੱਕ ਲੱਖ ਤੀਹ ਹਜ਼ਾਰ, ਡਬਲ ਟਾਇਰ ਲਿਫਟ ਵਾਲੀ। ਤੇ ਲੈ ਵੀ ਇਹ ਨੰਬਰ 'ਤੇ ਕਰ ਲਿਓ ਸੰਪਰਕ, ਜਾਲ ਇਹਦੇ ਵੀ ਲੱਗਿਆ। ਇਹ ਵੀ ਆਪਣੀ ਹੈਗੀ, ਇੱਕ ਲੱਖ ਤੇ ਬੱਤੀ ਹਜ਼ਾਰ, ਇਹਦੀ ਵੀ ਲਿਫਟ ਲੱਗੀ ਆ ਬਾਈ, ਡਬਲ ਟਾਇਰ ਦੇ ਵਿੱਚ ਹੈ, ਇਹ ਵੀ ਬੈੱਡ ਹੈਗਾ। ਗਾਹਾਂ ਲਈ ਵੀ ਇਹ ਕਾਹ ਫੁੱਟ ਦੇ ਵਿੱਚ ਹੈ? ਇਹ ਕਾਹ ਫੁੱਟੀ ਹੈ? ਉਹ ਟਰਾਲੀ ਕਾਹ ਫੁੱਟੀ ਹੈ ਪਰਲੀ?
ਗਿਆਰਾਂ ਸਾਢੇ ਛੇ ਬਿਨਾਂ
ਗਿਆਰਾਂ ਸਾਢੇ ਛੇ ਬਿਨਾਂ ਲਿਫਟ ਤੋਂ, ਸਿੰਗਲ ਟਾਇਰ ਕਿ ਡਬਲ?
Double tyre.
Double ਟਾਇਰੀ। ਇਹਦੀ ਕੀਮਤ ਆ ਗਈ ਨੱਬੇ ਹਜ਼ਾਰ ਰੁਪਈਆ। ਲੈ ਵੀ ਚਾਰੇ ਟਰਾਲੀਆਂ ਦੇ ਨੰਬਰ ਆ ਜਿਹੜਾ ਤੁਹਾਨੂੰ ਬੋਲਤਾ, ਉਹ ਨੰਬਰ 'ਤੇ ਕਰ ਲਿਓ ਸੰਪਰਕ ਮਿੱਤਰੋ। ਅੱਗੇ ਤੁਹਾਨੂੰ ਫੋਰਡ ਦਿਖਾ ਦਿੰਦੇ ਆ ਛੱਤੀ ਤੀਹ ਦੋ ਹਜ਼ਾਰ ਇੱਕ ਮਾਡਲ, ਕੀਮਤ ਆ ਗਈ ਇਹਦੀ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਟਰੈਕਟਰ ਪੰਜਾਬ ਨੰਬਰ ਆ ਗਿਆ ਜੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਕੀਮਤ ਆ ਗਈ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ ਅਠਾਨਵੇਂ ਮਾਡਲ, ਇੱਕ ਲੱਖ ਤੇ ਪਝੱਤਰ ਹਜ਼ਾਰ ਕੀਮਤ। ਅੱਗੇ ਡਬਲ ਟਾਇਰ ਦੇ ਵਿੱਚ ਆ ਗਿਆ ਜੀ ਟਰਾਲਾ, ਗਿਆਰਾਂ ਸਾਢੇ ਛੇ ਜਾਲ ਲੱਗਿਆ, ਇੱਕ ਲੱਖ ਤੇ ਬਿਆਸੀ ਹਜ਼ਾਰ ਕੀਮਤ ਆ ਗਈ। ਵਧੀਆ ਭਰਾ, ਲਿਫਟ ਵਗੈਰਾ ਲੱਗੀ ਹੈ। ਅੱਗੇ ਤੁਹਾਨੂੰ ਹੋਰ ਟਰਾਲੀ ਦਿਖਾ ਦੇਣੇ ਜਿਹਦੇ ਜਾਲ ਲੱਗਿਆ ਹੋਇਆ। ਇੱਧਰ ਵੀ ਟਰਾਲੀ ਖੜੀ ਆ, ਸਿੰਗਲ ਟਾਇਰ ਦੇ ਵਿੱਚ ਹੈਗੀ, ਜਾਲ ਲੱਗਿਆ ਹੈਗਾ, ਕੀਮਤ ਆ ਗਈ ਇਹਦੀ ਸਤਾਨਵੇਂ ਹਜ਼ਾਰ ਰੁਪਈਆ। ਅੱਗੇ ਤੁਹਾਨੂੰ ਆਹ ਜਾਲ ਵਾਲਾ ਟਰਾਲਾ ਦਿਖਾਉਂਦੇ ਆ, ਡਬਲ ਟਾਇਰ ਦੇ ਵਿੱਚ ਜਾਲ ਵਗੈਰਾ ਲੱਗਿਆ, ਲਿਫਟ ਲੱਗੀ ਹੈ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਏ ਦੀ ਕੀਮਤ ਹੈ।
ਹੈਲੋ।
ਅੱਗੇ ਟਰਾਲਾ ਆ ਗਿਆ ਜੀ ਦਸ ਇੰਚੀ ਚੈਨਰ ਦੇ ਵਿੱਚ, ਡਬਲ ਟਾਇਰ ਲਿਫਟ ਵਾਲਾ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਕੀਮਤ ਹੈ।
ਕੀ ਹਾਲ ਪੈਣੀ ਆਪਣਾ ਟਰਾਲੇ ਦੀ ਫੋਟੋ ਪਾਈ ਇੱਕ, ਉਹ ਉੱਥੇ ਖੜਾ ਗੇਲੀ ਵਾਲੀ ਮੰਡੀ 'ਚ।
ਵਧੀਆ ਜੀ, ਹੋ ਠੀਕ ਹੋ ਜੀ, ਪਾ ਦਿੰਦੇ ਜੀ। ਅੱਗੇ ਆ ਗਿਆ ਜੀ ਟਰਾਲਾ ਡਬਲ ਟਾਇਰ ਦੇ ਵਿੱਚ ਲਿਫਟ ਵਾਲਾ, ਇੱਕ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ ਇਹਦੀ ਕੀਮਤ ਆ ਗਈ। ਅੱਗੇ ਤੁਹਾਨੂੰ ਇੱਕ ਡਬਲ ਟਾਇਰ ਟਰਾਲਾ ਹੋਰ ਦਿਖਾ ਦਿੰਦੇ ਆ ਜੀ, ਲਿਫਟ ਵਾਲਾ ਗਾ, ਰੰਗ ਭਾਲਦਾ ਇਕੱਲਾ, ਹੈਵੀ ਡਿਊਟੀ ਦੇ ਵਿੱਚ ਆ ਪੂਰਾ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਕੀਮਤ ਹੈ ਇਹਦੀ।
ਅੱਗੇ ਟਰਾਲੀ ਆ ਗਈ ਜੀ ਡਬਲ ਟਾਇਰ ਦੇ ਵਿੱਚ, ਜਾਲ ਲੱਗਿਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਕੀਮਤ ਆ ਗਈ। ਨੜਿਨਵੇਂ ਇੱਕ ਤਰਤਾਲੀ ਜ਼ੀਰੋ ਸੱਠ ਅਠਤਾਲੀ।
ਹਾਂ। ਉਹ ਲਾਈਵ ਚੱਲਦਾ।
ਲਓ ਜੀ, ਅੱਗੇ ਆ ਗਈ ਪਝੱਤਰ ਹਜ਼ਾਰ ਕੀਮਤ ਗਿਆਰਾਂ ਸੌ ਦੇ ਵਿੱਚ, ਗਿਆਰਾਂ ਸਾਢੇ ਛੇ ਹੋਊ ਨਾ ਇਹ, ਗਿਆਰਾਂ ਸਾਢੇ ਛੇ ਹਨਾ ਮਾਮਾ?
ਹਾਂ, ਗਿਆਰਾਂ ਛੇ।
ਛੇ ਹੈ ਕਿ ਗਿਆਰਾਂ ਸਾਢੇ ਛੇ ਹੈ? ਸਿੰਗਲ ਟਾਇਰ ਗਿਆਰਾਂ ਛੇ ਹੈ,
ਸਾਢੇ ਛੇ ਕਹਿ ਦੀ।
ਛੇ ਹੈ, ਗਿਆਰਾਂ ਛੇ। ਕੈ ਫੁੱਟ ਚਾਹੀਦਾ ਟਰਾਲਾ ਜੀ? ਲਓ ਜੀ, ਅੱਗੇ ਆ ਗਈ ਇੱਕ ਲੱਖ ਅਠਵੰਜਾ ਹਜ਼ਾਰ ਕੀਮਤ ਡਬਲ ਟਾਇਰ ਦੇ ਵਿੱਚ ਲਿਫਟ ਵਾਲੀ।
ਬਾਰਾਂ ਫੁੱਟਾ ਬਾਰਾਂ ਫੁੱਟਾ ਚਾਹੀਦਾ ਇਹਨਾਂ ਦਾ।
ਲਓ ਜੀ, ਅੱਗੇ ਡਬਲ ਟਾਇਰ ਆ ਗਈ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਕੀਮਤ, ਗਿਆਰਾਂ ਸਾਢੇ ਛੇ, ਬੈੱਡ ਵਗੈਰਾ ਸਾਰਾ ਸਮੇਤ ਆ, ਦਸ ਇੰਚੀ ਚੈਨਰ ਆ ਗਈ। ਅੱਗੇ ਆ ਗਈ ਨਵੇਂ ਮਾਡਲ ਵਾਲੀ ਤੇ ਇਹਦੀ ਕੀਮਤ ਆ ਗਈ ਜੀ, ਲਿਫਟ ਵਾਲੀ ਆ, ਡਬਲ ਟਾਇਰ ਦੇ ਵਿੱਚ, ਇੱਕ ਲੱਖ ਤੇ ਪਝੱਤਰ ਹਜ਼ਾਰ। ਤੇ ਅੱਗੇ ਤੁਹਾਨੂੰ ਹੋਰ ਇੱਕ ਟਰਾਲੀ ਦਿਖਾ ਦਿੰਦੇ ਆ ਜਿਹੜੀ ਹੈਗੀ ਹੈ ਜੀ ਇਹ ਦਸ ਫੁੱਟੀ, ਬੈੱਡ ਵਗੈਰਾ ਹੈਗਾ ਗਾ, ਅਠਾਹਠ ਹਜ਼ਾਰ ਰੁਪਏ ਦੀ ਕੀਮਤ ਹੈ। ਤੇ ਬਰਨਾਲਾ ਟਰੈਕਟਰ ਮੰਡੀ ਦੇ ਰੇਟ ਸੀਗੇ ਇਹ। ਤੇ ਇਹਦਾ ਕੰਟੈਕਟ ਨੰਬਰ ਆ ਜਿਹੜਾ ਹੈਗਾ ਜੀ ਉਹ ਨੜਿਨਵੇਂ ਇੱਕ ਤਰਤਾਲੀ ਜ਼ੀਰੋ ਸੱਠ ਅਠਤਾਲੀ, ਇਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਕਰ ਲਿਓ ਫੋਲੋ। ਤੇ ਇੱਧਰ ਮੈਸੀ ਟਰਾਈ ਜਿਵੇਂ ਵੱਜੀ ਜਾਂਦੀ ਆ ਮਿੱਤਰ ਪਿਆਰਿਓ। ਤੇ ਅੱਜ ਮੰਨ ਵੀ ਤਰੀਕ ਹੈਗੀ ਆ ਪੱਚੀ ਪੱਚੀ ਮਾਰਚ, ਮੰਡੇ ਦੀ ਇਹ ਵੀਡੀਓ ਹੈਗੀ। ਸੋ ਪੇਜ ਫੋਲੋ ਜ਼ਰੂਰ ਕਰ ਲਿਓ। ਇੱਕ ਚੰਗਾ ਜਿਹਾ ਟਰੈਕਟਰ ਦਾ ਫੋਰਡ ਵੀ ਖੜਾ, ਤੇ ਪੇਜ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ।